ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦਾ ਆਪਣਾ ਵਿਸ਼ਾ ਹੈ ਅ ਮੋਟਾਪਾ।
ਹੂੰ।
ਪਰ ਹਾਂ, ਇੱਕ ਮਿੰਟ ਰੁਕੋ। ਇਸ ਤੋਂ ਪਹਿਲਾਂ ਕਿ ਦਿਮਾਗ 'ਚ ਆਵੇ ਕਿ ਇਹ ਤਾਂ ਬਸ ਦਿੱਖ ਦੀ ਗੱਲ ਹੈ ਜਾਂ ਅ, ਕੱਪੜਿਆਂ ਦੇ ਸਾਈਜ਼ ਦੀ, ਅਸੀਂ ਨਾ ਇਸ ਨੂੰ ਇੱਕ ਬਿਲਕੁਲ ਵੱਖਰੇ ਐਂਗਲ ਤੋਂ ਦੇਖਣ ਵਾਲੇ ਹਾਂ।
ਬਿਲਕੁਲ।
ਸਾਡੇ ਸਾਹਮਣੇ ਜਿਹੜੇ ਸਰੋਤ ਪਏ ਨੇ, ਉਹ ਇੱਕ ਬਹੁਤ ਵੱਡੀ ਗੱਲ ਕਹਿ ਰਹੇ ਨੇ ਕਿ ਭਾਰ ਘਟਾਉਣਾ ਨਾ ਕੋਈ ਗਿਣਤੀ ਦਾ ਖੇਲ ਨਹੀਂ, ਸਗੋਂ ਕੈਮਿਸਟਰੀ ਦਾ ਖੇਲ ਹੈ, ਆਪਣੇ ਸਰੀਰ ਦੇ ਅੰਦਰ ਚੱਲ ਰਹੀ ਕੈਮਿਸਟਰੀ ਦਾ।
ਬਿਲਕੁਲ ਸਹੀ ਕਿਹਾ। ਅਸੀਂ ਇਸ ਨੂੰ ਮਤਲਬ ਸਿਰਫ ਕੈਲਰੀਆਂ ਦੇ ਹਿਸਾਬ ਕਿਤਾਬ ਵਾਂਗ ਦੇਖਦੇ ਹਾਂ, ਜਦਕਿ ਇਹ ਸਾਡੇ ਹਾਰਮੋਨਸ ਨਾਲ, ਸਾਡੀ ਨੀਂਦ ਨਾਲ, ਸਾਡੇ ਤਣਾਅ ਨਾਲ, ਸਭ ਨਾਲ ਜੁੜਿਆ ਹੋਇਆ ਹੈ।
ਹਾਂਜੀ। ਅੱਛਾ।
ਅੱਜ ਆਪਣੇ ਕੋਲ ਆਯੁਰਵੈਦਿਕ ਨੁਸਖਿਆਂ ਤੋਂ ਲੈ ਕੇ, ਕੀ ਕਹਿੰਦੇ ਨੇ, ਆਧੁਨਿਕ ਖੋਜਾਂ ਤੱਕ ਤੇ ਖਾਣ ਪੀਣ ਦੀਆਂ ਆਦਤਾਂ ਤੋਂ ਲੈ ਕੇ ਮਨੋਵਿਗਿਆਨਿਕ ਕਾਰਨਾਂ ਤੱਕ ਦੇ ਸਰੋਤ ਨੇ।
ਹੂੰ ਤੇ ਆਪਣਾ ਮਕਸਦ ਨਾ ਇਹਨਾਂ ਸਾਰੇ ਸਰੋਤਾਂ ਦੇ ਮੋਤੀਆਂ ਨੂੰ ਇੱਕ ਮਾਲਾ 'ਚ ਪਰੋਣਾ ਹੈ।
ਹਾਂਜੀ।
ਅਸੀਂ ਇੱਕ ਅਜਿਹਾ ਰਾਹ ਲੱਭਾਂਗੇ ਜੋ ਸਿਰਫ ਭਾਰ ਘਟਾਉਣ ਤੇ ਜ਼ੋਰ ਨਹੀਂ ਦਿੰਦਾ, ਸਗੋਂ ਸਰੀਰ ਨਾਲ ਇੱਕ ਨਵਾਂ, ਇੱਕ ਸਿਹਤਮੰਦ ਰਿਸ਼ਤਾ ਬਣਾਉਣ ਦੀ ਗੱਲ ਕਰਦਾ। ਤਾਂ ਫਿਰ ਚਲੋ ਸ਼ੁਰੂ ਕਰੀਏ ਇਸ ਕੈਮਿਸਟਰੀ ਨੂੰ ਫਰੋਲਣਾ।
ਜ਼ਰੂਰ।
ਠੀਕ ਹੈ, ਤਾਂ ਸਭ ਤੋਂ ਪਹਿਲਾ ਸਵਾਲ, ਆਖਿਰ ਇਹ ਗੜਬੜ ਸ਼ੁਰੂ ਕਿੱਥੋਂ ਹੁੰਦੀ ਹੈ? ਭਾਰ ਵੱਧਦਾ ਹੀ ਕਿਉਂ ਹੈ?
ਹੂੰ।
ਆਮ ਤੌਰ ਤੇ ਜਵਾਬ ਮਿਲਦਾ, ਬਸ ਜ਼ਿਆਦਾ ਖਾ ਲਿਆ ਹੋਣਾ। ਪਰ ਸਰੋਤ ਕਹਿੰਦੇ ਨੇ ਕਿ ਇਹ ਤਾਂ ਕਹਾਣੀ ਦਾ ਬਹੁਤ ਛੋਟਾ ਜਿਹਾ ਹੀ ਹਿੱਸਾ ਹੈ।
ਇਹ ਗੱਲ ਨਾ ਬਹੁਤ ਡੂੰਘੀ ਹੈ। ਸਾਡੇ ਸਰੋਤ ਚਾਰ ਮੁੱਖ ਥੰਮਾਂ ਦੀ ਗੱਲ ਕਰਦੇ ਨੇ। ਪਹਿਲੇ ਦੋ ਤਾਂ ਮਤਲਬ ਸਭ ਨੂੰ ਪਤਾ ਨੇ।
ਜਿਵੇਂ ਕਿ?
ਇੱਕ ਤਾਂ ਗਲਤ ਖਾਣ ਪੀਣ, ਜੰਕ ਫੂਡ, ਮੈਦਾ, ਚੀਨੀ, ਇਹ ਸਭ। ਤੇ ਦੂਜਾ ਸਰੀਰਕ ਹਰਕਤ ਦੀ ਕਮੀ।
ਹਾਂ, ਇਹ ਤਾਂ ਹੈ।
ਅਸੀਂ ਬਸ ਕੁਰਸੀਆਂ ਨਾਲ ਹੀ ਜੁੜ ਗਏ ਹਾਂ। ਸਰੀਰ 'ਚ ਊਰਜਾ ਜਾਂਦੀ ਤਾਂ ਹੈ, ਪਰ ਬਾਹਰ ਨਹੀਂ ਨਿਕਲਦੀ, ਤੇ ਉਹੀ ਫਿਰ ਚਰਬੀ ਬਣ ਕੇ ਜਮ੍ਹਾਂ ਹੋ ਜਾਂਦੀ।
ਪਰ ਮੈਨੂੰ ਲੱਗਦਾ ਅਸਲ ਕਹਾਣੀ ਤਾਂ ਅਗਲੇ ਦੋ ਥੰਮਾਂ 'ਚ ਲੁਕੀ ਹੋਈ ਹੈ, ਜਿਨ੍ਹਾਂ ਨੂੰ ਅਸੀਂ ਅਕਸਰ ਮਤਲਬ ਧਿਆਨ ਹੀ ਨਹੀਂ ਦਿੰਦੇ। ਨੀਂਦ ਤੇ ਤਣਾਅ। ਇਹ ਕਿਵੇਂ ਕੰਮ ਕਰਦੇ ਨੇ?
ਸਰੋਤ ਦੱਸਦੇ ਨੇ ਕਿ ਜਦੋਂ ਕੋਈ ਮੰਨ ਲਓ ਸੱਤ ਅੱਠ ਘੰਟੇ ਦੀ ਚੰਗੀ ਨੀਂਦ ਨਹੀਂ ਲੈਂਦਾ, ਤਾਂ ਸਰੀਰ 'ਚ ਗ੍ਰੇਲਿਨ ਨਾਂ ਦਾ ਇੱਕ ਹਾਰਮੋਨ ਵੱਧ ਜਾਂਦਾ ਹੈ।
ਹੂੰ ਹਾਂ।
ਇਹਨੂੰ ਭੁੱਖ ਦਾ ਹਾਰਮੋਨ ਵੀ ਕਹਿੰਦੇ ਨੇ।
ਅੱਛਾ।
ਇਹ ਸਿੱਧਾ ਦਿਮਾਗ ਨੂੰ ਸਿਗਨਲ ਭੇਜਦਾ, ਹੋਰ ਖਾਓ, ਖਾਸ ਕਰਕੇ ਮਿੱਠਾ ਤੇ ਤਲਿਆ ਹੋਇਆ।
ਓ, ਤਾਂ ਫਿਰ ਜਿਹੜੀ ਰਾਤ ਨੂੰ ਦੇਰ ਤੱਕ ਜਾਗਣ ਤੋਂ ਬਾਅਦ ਅਚਾਨਕ ਫ੍ਰਿਜ ਖੋਲ੍ਹਣ ਦੀ ਇੱਛਾ ਹੁੰਦੀ ਹੈ, ਉਹਦੇ ਪਿੱਛੇ ਇਹੀ ਗ੍ਰਿਲਿਨ ਸ਼ੈਤਾਨ ਹੁੰਦਾ ਹੈ।
ਬਿਲਕੁਲ।
ਤੇ ਤਣਾਅ ਦਾ, ਮਤਲਬ ਸਟ੍ਰੈਸ ਦਾ ਕੀ ਰੋਲ ਹੈ?
ਸਟ੍ਰੈਸ ਤਾਂ ਇਹਦੇ ਤੋਂ ਵੀ ਵੱਡਾ ਖਿਡਾਰੀ ਹੈ।
ਹੂੰ।
ਜਦੋਂ ਅਸੀਂ ਤਣਾਅ 'ਚ ਹੁੰਦੇ ਹਾਂ ਤਾਂ ਸਾਡਾ ਸਰੀਰ ਕੋਰਟੀਸੋਲ ਨਾਂ ਦਾ ਹਾਰਮੋਨ ਛੱਡਦਾ।
ਹਾਂ, ਸੁਣਿਆ ਇਹਦੇ ਬਾਰੇ।
ਇਹ ਲੜੋ ਜਾਂ ਭੱਜੋ ਵਾਲਾ ਹਾਰਮੋਨ ਹੈ।
ਹੂੰ।
ਪਰ ਅੱਜ ਕੱਲ੍ਹ ਨਾ ਆਪਣੀ ਲੜਾਈ ਆਫਿਸ ਦੇ ਕੰਮ ਨਾਲ ਹੀ ਜਾਂ ਘਰ ਦੀਆਂ ਚਿੰਤਾਵਾਂ ਨਾਲ ਹੁੰਦੀ, ਜੋ ਕਦੇ ਖਤਮ ਨਹੀਂ ਹੁੰਦੀ।
ਸਹੀ ਗੱਲ ਹੈ।
ਤੇ ਇਹ ਵਧਿਆ ਹੋਇਆ ਕੋਰਟੀਸੋਲ ਸਰੀਰ ਨੂੰ ਕਹਿੰਦਾ, ਐਮਰਜੈਂਸੀ ਹੈ, ਊਰਜਾ ਬਚਾ ਕੇ ਰੱਖੋ।
ਹੂੰ।
ਅਤੇ ਇਹ ਊਰਜਾ ਨੂੰ ਚਰਬੀ ਦੇ ਰੂਪ 'ਚ, ਖਾਸ ਕਰਕੇ ਪੇਟ ਦੇ ਆਲੇ-ਦੁਆਲੇ ਜਮ੍ਹਾਂ ਕਰਨਾ ਸ਼ੁਰੂ ਕਰ ਦਿੰਦਾ।
ਹਾਂ, ਇਸੇ ਨੂੰ ਇਮੋਸ਼ਨਲ ਈਟਿੰਗ ਕਹਿੰਦੇ ਨੇ। ਜਦੋਂ ਬੰਦਾ ਦੁਖੀ, ਬੋਰ ਜਾਂ ਟੈਨਸ਼ਨ 'ਚ ਹੁੰਦਾ ਹੈ ਤਾਂ ਚਿਪਸ ਦਾ ਪੈਕੇਟ ਜਾਂ ਚਾਕਲੇਟ ਲੱਭਦਾ ਹੈ।
ਹਾਂ।
ਇਹ ਸਿਰਫ ਆਦਤ ਨਹੀਂ, ਇਹ ਕੋਰਟੀਜ਼ੋਲ ਹਾਰਮੋਨ ਦੀ ਖੇਡ ਹੈ ਜੋ ਸਰੀਰ ਨੂੰ ਹਾਈ ਕੈਲੋਰੀ ਖਾਣੇ ਲਈ ਉਕਸਾ ਰਿਹਾ ਹੈ।
ਬਿਲਕੁਲ।
ਕਮਾਲ ਹੈ। ਮਤਲਬ ਲੜਾਈ ਸਿਰਫ ਭੁੱਖ ਨਾਲ ਨਹੀਂ, ਸਗੋਂ ਆਪਣੇ ਹਾਰਮੋਨਸ ਨਾਲ ਹੈ।
ਬਿਲਕੁਲ। ਜੇ ਜੜ ਸਮਝ ਆ ਗਈ ਤਾਂ ਹੱਲ ਵੀ ਸਮਝ ਆ ਜਾਵੇਗਾ। ਇਹ ਸਿਰਫ ਪੇਟ ਦਾ ਨਹੀਂ, ਦਿਮਾਗ ਤੇ ਹਾਰਮੋਨਸ ਦਾ ਮਸਲਾ ਹੈ।
ਜੇਕਰ ਅਸੀਂ ਇਸ ਹਾਰਮੋਨਲ ਕੈਮਿਸਟਰੀ ਨੂੰ ਠੀਕ ਕਰਨਾ ਹੈ ਤਾਂ ਫਿਰ ਸ਼ੁਰੂਆਤ ਕਿੱਥੋਂ ਕਰੀਏ? ਇੱਕ ਸਰੋਤ 'ਚ ਨਾ ਇੱਕ ਬਹੁਤ ਦਿਲਚਸਪ ਲਾਈਨ ਲਿਖੀ ਸੀ।
ਕੀ?
ਤੁਹਾਡੇ ਦਿਨ ਦੇ ਪਹਿਲੇ ਦੋ ਘੰਟੇ ਇਹ ਤੈਅ ਕਰਦੇ ਹਨ ਕਿ ਤੁਹਾਡਾ ਸਰੀਰ ਦਿਨ ਭਰ ਚਰਬੀ ਨੂੰ ਬਾਲਣ ਵਾਂਗ ਵਰਤੇਗਾ ਜਾਂ ਉਸ ਨੂੰ ਸਾਂਭ ਕੇ ਰੱਖੇਗਾ।
ਇਹ ਗੱਲ ਸੌ ਫੀਸਦੀ ਸਹੀ ਹੈ। ਸਵੇਰ ਦਾ ਸਮਾਂ ਨਾ ਤੁਹਾਡੇ ਸਰੀਰ ਦੇ ਅੰਦਰੂਨੀ ਇੰਜਨ, ਮਤਲਬ ਮੈਟਾਬੋਲਿਜ਼ਮ ਨੂੰ ਸਟਾਰਟ ਕਰਨ ਦਾ ਹੁੰਦਾ ਹੈ।
ਹਾਂਜੀ।
ਜੇ ਸਵੇਰੇ ਤੁਸੀਂ ਸਹੀ ਚਾਬੀ ਲਗਾਓਗੇ ਤਾਂ ਇੰਜਨ ਸਾਰਾ ਦਿਨ ਤੇਜ਼ ਚੱਲੇਗਾ। ਤੇ ਸਰੋਤਾਂ 'ਚ ਸਭ ਤੋਂ ਪਹਿਲੀ ਤੇ ਸੌਖੀ ਚਾਬੀ ਦੱਸੀ ਗਈ ਹੈ ਨਿੰਬੂ, ਸ਼ਹਿਦ ਤੇ ਕੋਸਾ ਪਾਣੀ।
ਹਾਂ, ਇਹ ਤਾਂ ਆਪਣੀਆਂ ਦਾਦੀਆਂ ਨਾਨੀਆਂ ਦਾ ਪੁਰਾਣਾ ਨੁਸਖਾ ਹੈ। ਪਰ ਮੈਂ ਹਮੇਸ਼ਾ ਸੋਚਦੀ ਸੀ ਕਿ ਇਹ ਸਿਰਫ ਇੱਕ ਸੁਣੀ ਸੁਣਾਈ ਗੱਲ ਹੋਣੀ ਹੈ। ਕੀ ਇਹਦੇ ਪਿੱਛੇ ਕੋਈ ਅਸਲੀ ਵਿਗਿਆਨ ਹੈ?
ਬਿਲਕੁਲ ਹੈ। ਕੋਸਾ ਪਾਣੀ ਨਾ ਰਾਤ ਭਰ ਆਰਾਮ ਕਰ ਰਹੀਆਂ ਅੰਤੜੀਆਂ ਨੂੰ ਹਲਕਾ ਜਿਹਾ ਧੱਕਾ ਦੇ ਕੇ ਸਾਫ਼ ਕਰਦਾ।
ਹੂੰ
ਨਿੰਬੂ 'ਚ ਵਿਟਾਮਿਨ ਸੀ ਤੇ ਐਂਟੀਆਕਸੀਡੈਂਟ ਹੁੰਦੇ ਨੇ ਜੋ ਸਿੱਧਾ ਮੈਟਾਬੋਲਿਜ਼ਮ ਨੂੰ ਤੇਜ਼ ਕਰਦੇ ਹੈ।
ਹੂੰ ਹੂੰ
ਪਰ ਇੱਕ ਹੋਰ ਡੂੰਘੀ ਗੱਲ ਹੈ।
ਉਹ ਕੀ?
ਇਹ ਸਰੀਰ ਦੇ ਪੀਐਚ ਲੈਵਲ ਨੂੰ ਸੰਤੁਲਿਤ ਕਰਦਾ। ਜਦੋਂ ਆਪਣਾ ਸਰੀਰ ਜ਼ਿਆਦਾ ਐਸਿਡਿਕ ਹੁੰਦਾ ਹੈ ਤਾਂ ਉਹ ਚਰਬੀ ਨੂੰ ਫੜ ਕੇ ਰੱਖਦਾ।
ਅੱਛਾ।
ਨਿੰਬੂ ਭਾਵੇਂ ਸਵਾਦ 'ਚ ਖੱਟਾ ਹੈ, ਪਰ ਸਰੀਰ 'ਚ ਜਾ ਕੇ ਐਲਕਲਾਈਨ ਪ੍ਰਭਾਵ ਪਾਉਂਦਾ ਹੈ, ਜਿਸ ਨਾਲ ਚਰਬੀ ਘਟਾਉਣੀ ਸੌਖੀ ਹੋ ਜਾਂਦੀ।
ਹਾਂ। ਵਾਹ, ਮਤਲਬ ਇਹ ਸਿਰਫ ਸਫਾਈ ਨਹੀਂ, ਸਗੋਂ ਅੰਦਰ ਦਾ ਪੂਰਾ ਮਾਹੌਲ ਬਦਲ ਰਿਹਾ ਹੈ। ਇਹ ਇਹਦੇ ਤੋਂ ਇਲਾਵਾ ਮੇਥੀ ਦਾਣੇ ਤੇ ਜ਼ੀਰੇ ਦੇ ਪਾਣੀ ਦਾ ਵੀ ਬਹੁਤ ਜ਼ਿਕਰ ਹੈ।
ਹਾਂ, ਇਹ ਦੋਵੇਂ ਵੀ ਕਮਾਲ ਦੀਆਂ ਚੀਜ਼ਾਂ ਨੇ।
ਹੂੰ
ਮੇਥੀ ਦਾਣਾ ਬਲੱਡ ਸ਼ੂਗਰ ਨੂੰ ਸਥਿਰ ਰੱਖਦਾ ਹੈ।
ਹੂੰ ਹੂੰ
ਜਦੋਂ ਸ਼ੂਗਰ ਕੰਟਰੋਲ 'ਚ ਰਹਿੰਦੀ ਹੈ ਤਾਂ ਸਾਨੂੰ ਵਾਰ-ਵਾਰ ਮਿੱਠਾ ਖਾਣ ਦੀ ਤਲਬ ਨਹੀਂ ਹੁੰਦੀ।
ਸਹੀ।
ਤੇ ਦੂਜੇ ਪਾਸੇ ਜੀਰਾ ਸਿੱਧਾ ਆਪਣੇ ਪਾਚਨ ਐਂਜ਼ਾਈਮਾਂ ਨੂੰ ਜਗਾਉਂਦਾ ਹੈ। ਸਮਝੋ ਕਿ ਤੁਸੀਂ ਖਾਣਾ ਪਹੁੰਚਾਉਣ ਵਾਲੀ ਟੀਮ ਨੂੰ ਸਵੇਰੇ-ਸਵੇਰੇ ਇੱਕ ਕੱਪ ਕੌਫੀ ਪਿਲਾ ਦਿੱਤੀ ਹੈ।
ਹਾਂ ਹਾਂ
ਉਹ ਸਾਰਾ ਦਿਨ ਜ਼ਿਆਦਾ ਚੁਸਤੀ ਨਾਲ ਕੰਮ ਕਰਨਗੇ।
ਤੇ ਇੱਕ ਨੁਸਖਾ ਤਾਂ ਮੈਨੂੰ ਬਹੁਤ ਹੈਰਾਨ ਕਰਨ ਵਾਲਾ ਲੱਗਿਆ, ਕੜੀ ਪੱਤੇ। ਅਸੀਂ ਤੇ ਇਸ ਨੂੰ ਸਿਰਫ ਸਬਜ਼ੀ ਦਾਲ 'ਚ ਤੜਕਾ ਲਗਾਉਣ ਲਈ ਵਰਤਦੇ ਹਾਂ।
ਪਰ ਆਯੁਰਵੇਦ ਕਹਿੰਦਾ ਹੈ ਕਿ ਰੋਜ਼ ਸਵੇਰੇ ਖਾਲੀ ਪੇਟ ਪੰਜ ਅੱਠ ਤਾਜ਼ੇ ਕੜੀ ਪੱਤੇ ਚਬਾਉਣਾ ਇੱਕ ਸ਼ਕਤੀਸ਼ਾਲੀ ਡੀਟੌਕਸ ਹੈ। ਇਹ ਖੂਨ ਨੂੰ ਸਾਫ਼ ਕਰਦੇ ਨੇ ਤੇ ਸਰੀਰ 'ਚ ਜੰਮੀ ਗੰਦਗੀ ਨੂੰ ਬਾਹਰ ਕੱਢਦੇ ਨੇ।
ਅੱਛਾ।
ਜਦੋਂ ਸਰੀਰ ਅੰਦਰੋਂ ਸਾਫ਼ ਹੁੰਦਾ ਹੈ ਤਾਂ ਮੈਟਾਬੋਲਿਜ਼ਮ ਆਪਣੇ ਆਪ ਤੇਜ਼ੀ ਫੜ ਲੈਂਦਾ ਹੈ। ਤੇ ਇੱਕ ਬੋਨਸ ਵੀ ਹੈ।
ਉਹ ਕੀ?
ਇੱਕ ਸਰੋਤ ਮੁਤਾਬਿਕ ਇਹ ਵਾਲਾਂ ਨੂੰ ਸਮੇਂ ਤੋਂ ਪਹਿਲਾਂ ਚਿੱਟੇ ਹੋਣ ਤੋਂ ਵੀ ਰੋਕਦਾ ਹੈ।
ਕਮਾਲ ਹੈ! ਮਤਲਬ ਪੇਟ ਦੀ ਚਰਬੀ ਘਟਾਉਣ ਦੇ ਨਾਲ-ਨਾਲ ਸ਼ੈਂਪੂ ਦਾ ਖਰਚਾ ਵੀ ਬਚ ਰਿਹਾ ਹੈ।
ਤਾਂ ਕੁੱਲ ਮਿਲਾ ਕੇ ਸਵੇਰ ਦੇ ਦਸ ਪੰਦਰਾਂ ਮਿੰਟ ਦੀ ਇਹ ਛੋਟੀ ਜਿਹੀ ਰਸਮ ਪੂਰੇ ਦਿਨ ਲਈ ਸਾਡੀ ਫੈਟ ਬਰਨਿੰਗ ਮਸ਼ੀਨ ਨੂੰ ਚਾਲੂ ਕਰ ਦਿੰਦੀ ਹੈ। ਸਵੇਰ ਦੀ ਸ਼ੁਰੂਆਤ ਤਾਂ ਠੀਕ ਹੋ ਗਈ, ਪਰ ਅਸਲ ਲੜਾਈ ਤਾਂ ਰਸੋਈ 'ਚ ਲੜੀ ਜਾਂਦੀ ਹੈ, ਹੈ ਨਾ?
ਬਿਲਕੁਲ।
ਸਰੋਤ ਕਹਿੰਦੇ ਨੇ ਕਿ ਜੋ ਸਾਡੀ ਪਲੇਟ 'ਚ ਹੈ, ਉਹ ਸਾਡੇ ਪੇਟ ਤੇ ਦਿਸਦਾ ਹੈ। ਇੱਕ ਬਹੁਤ ਵਧੀਆ ਵਿਚਾਰ ਸਾਡੇ ਸਾਹਮਣੇ ਆਇਆ ਕਿ ਭਾਰ ਘਟਾਉਣ ਦਾ ਮਤਲਬ ਭੁੱਖੇ ਮਰਨਾ ਨਹੀਂ, ਸਗੋਂ ਸਮਝਦਾਰੀ ਨਾਲ ਚੁਣਨਾ ਹੈ।
ਬਿਲਕੁਲ। ਤੇ ਸਮਝਦਾਰੀ ਦੋ ਸਭ ਤੋਂ ਵੱਡੇ ਦੁਸ਼ਮਣਾਂ ਨੂੰ ਪਛਾਣਨ ਨਾਲ ਸ਼ੁਰੂ ਹੁੰਦੀ ਹੈ, ਮੈਦਾ ਤੇ ਚਿੱਟੀ ਖੰਡ।
ਸਫੈਦ ਜ਼ਹਿਰ।
ਹਾਂ, ਇਹਨਾਂ ਨੂੰ ਸਫੇਦ ਜ਼ਹਿਰ ਵੀ ਕਿਹਾ ਗਿਆ ਹੈ। ਮੈਦੇ 'ਚ ਕੋਈ ਫਾਈਬਰ ਨਹੀਂ ਹੁੰਦਾ। ਇਹ ਆਂਦਰਾਂ 'ਚ ਜਾ ਕੇ ਗੂੰਦ ਵਾਂਗ ਚਿਪਕ ਜਾਂਦਾ ਤੇ ਪਾਚਨ ਨੂੰ ਹੌਲੀ ਕਰ ਦਿੰਦਾ।
ਹੂੰ
ਤੇ ਚਿੱਟੀ ਖੰਡ 'ਚ ਖਾਲੀ ਕੈਲੋਰੀਆਂ ਹੁੰਦੀਆਂ ਨੇ, ਜੋ ਸਿੱਧਾ ਲੀਵਰ 'ਚ ਜਾ ਕੇ ਚਰਬੀ ਬਣ ਜਾਂਦੀਆਂ ਹਨ, ਜਿਸ ਨਾਲ ਫੈਟੀ ਲੀਵਰ ਦੀ ਸਮੱਸਿਆ ਹੁੰਦੀ।
ਤਾਂ ਇਹਦੇ ਬਦਲ ਵਜੋਂ ਚੋਕਰ ਵਾਲਾ ਆਟਾ ਤੇ ਗੁੜ ਜਾਂ ਸ਼ੱਕਰ ਦੀ ਸੀਮਿਤ ਵਰਤੋਂ। ਪਰ ਸਿਰਫ ਇਹਨਾਂ ਦੋ ਚੀਜ਼ਾਂ ਨੂੰ ਹਟਾਉਣ ਨਾਲ ਕੰਮ ਬਣ ਜਾਵੇਗਾ?
ਇਹ ਤਾਂ ਸਿਰਫ ਸ਼ੁਰੂਆਤ ਹੈ। ਅਗਲਾ ਕਦਮ ਹੈ ਆਪਣੀ ਪਲੇਟ ਦੀ ਬਣਤਰ ਨੂੰ ਬਦਲਣਾ। ਸਾਡੇ ਆਮ ਭਾਰਤੀ ਖਾਣੇ 'ਚ ਨਾ ਰੋਟੀ ਚਾਵਲ, ਮਤਲਬ ਕਾਰਬੋਹਾਈਡਰੇਟਸ ਦਾ ਬੋਲਬਾਲਾ ਹੁੰਦਾ।
ਹਾਂ, ਇਹ ਤਾਂ ਹੈ।
ਸਰੋਤ ਕਹਿੰਦੇ ਨੇ ਕਿ ਆਪਣੀ ਪਲੇਟ ਦਾ ਅੱਧਾ ਹਿੱਸਾ ਸਬਜ਼ੀਆਂ ਤੇ ਸਲਾਦ ਨਾਲ ਭਰੋ।
ਓਕੇ।
ਬਾਕੀ ਬਚੇ ਅੱਧੇ ਹਿੱਸੇ 'ਚੋਂ ਇੱਕ ਚੌਥਾਈ ਹਿੱਸਾ ਪ੍ਰੋਟੀਨ, ਦਾਲ, ਪਨੀਰ, ਦਹੀਂ, ਛੋਲੇ ਤੇ ਸਿਰਫ ਇੱਕ ਚੌਥਾਈ ਹਿੱਸਾ ਰੋਟੀ ਜਾਂ ਚਾਵਲ ਨੂੰ ਦਿਓ।
ਇਸ ਪਿੱਛੇ ਕੀ ਤਰਕ ਹੈ? ਮਤਲਬ ਪ੍ਰੋਟੀਨ ਤੇ ਇੰਨਾ ਜ਼ੋਰ ਕਿਉਂ?
ਇਹਦੇ ਪਿੱਛੇ ਨਾ ਬਹੁਤ ਦਿਲਚਸਪ ਵਿਗਿਆਨ ਹੈ। ਪ੍ਰੋਟੀਨ ਨੂੰ ਪਚਾਉਣ ਲਈ ਆਪਣੇ ਸਰੀਰ ਨੂੰ ਕਾਰਬੋਹਾਈਡਰੇਟਸ ਜਾਂ ਫੈਟਸ ਦੇ ਮੁਕਾਬਲੇ ਜ਼ਿਆਦਾ ਊਰਜਾ ਖਰਚ ਕਰਨੀ ਪੈਂਦੀ।
ਅੱਛਾ।
ਇਹਨੂੰ ਥਰਮਿਕ ਇਫੈਕਟ ਆਫ ਫੂਡ ਕਹਿੰਦੇ ਨੇ। ਮਤਲਬ ਤੁਸੀਂ ਪ੍ਰੋਟੀਨ ਖਾ ਕੇ ਬੈਠੇ-ਬੈਠੇ ਵੀ ਜ਼ਿਆਦਾ ਕੈਲਰੀਆਂ ਬਾਲ ਰਹੇ ਹੋ।
ਵਾਹ।
ਨਾਲ ਹੀ ਪ੍ਰੋਟੀਨ ਪੇਟ ਨੂੰ ਲੰਬੇ ਸਮੇਂ ਤੱਕ ਭਰਿਆ ਰੱਖਦਾ ਹੈ, ਜਿਸ ਨਾਲ ਫਾਲਤੂ ਖਾਣ ਦੀ ਇੱਛਾ ਘਟ ਜਾਂਦੀ ਹੈ।
ਮਤਲਬ ਸਹੀ ਖਾਣਾ ਖਾ ਕੇ ਵੀ ਕੈਲਰੀਆਂ ਬਰਨ ਕੀਤੀਆਂ ਜਾ ਸਕਦੀਆਂ ਹਨ। ਖੈਰ, ਸਰੋਤਾਂ 'ਚ ਕੁਝ ਖਾਸ ਭਾਰ ਘਟਾਉਣ ਵਾਲੇ ਭੋਜਨਾਂ ਦਾ ਵੀ ਜ਼ਿਕਰ ਹੈ, ਜਿਵੇਂ ਲੌਕੀ ਦਾ ਜੂਸ, ਜਿਸ ਨੂੰ ਚਰਬੀ ਪਿਘਲਾਉਣ ਵਾਲਾ ਡਰਿੰਕ ਕਿਹਾ ਗਿਆ। ਕੀ ਇਹ ਸੱਚਮੁੱਚ ਕੰਮ ਕਰਦਾ?
ਦੇਖੋ, ਲੌਕੀ 'ਚ ਬਾਨਵੇਂ ਪ੍ਰਤੀਸ਼ਤ ਪਾਣੀ ਤੇ ਢੇਰ ਸਾਰਾ ਫਾਈਬਰ ਹੁੰਦਾ ਹੈ, ਜਦਕਿ ਕੈਲਰੀਜ਼ ਨਾ ਦੇ ਬਰਾਬਰ। ਇਹਦਾ ਜੂਸ ਸਰੀਰ ਨੂੰ ਹਾਈਡਰੇਟ ਕਰਦਾ ਹੈ ਤੇ ਪੇਟ ਸਾਫ਼ ਕਰਦਾ ਹੈ।
ਹੂੰ।
ਬਣਾਉਣ ਦਾ ਤਰੀਕਾ ਵੀ ਸੌਖਾ ਹੈ: ਲੌਕੀ, ਪੁਦੀਨਾ, ਨਿੰਬੂ ਦਾ ਰਸ ਤੇ ਕਾਲਾ ਨਮਕ। ਪਰ ਇੱਕ ਬਹੁਤ ਜ਼ਰੂਰੀ ਸਾਵਧਾਨੀ ਹੈ ਜਿਸ ਤੇ ਇੱਕ ਸਰੋਤ ਖਾਸ ਜ਼ੋਰ ਦਿੰਦਾ ਹੈ।
ਕੀ?
ਲੌਕੀ ਕਦੇ ਵੀ ਕੌੜੀ ਨਹੀਂ ਹੋਣੀ ਚਾਹੀਦੀ ਤੇ ਜੂਸ ਹਮੇਸ਼ਾ ਤਾਜ਼ਾ ਪੀਣਾ ਚਾਹੀਦਾ ਹੈ। ਰੱਖਿਆ ਹੋਇਆ ਜੂਸ ਜ਼ਹਿਰੀਲਾ ਹੋ ਸਕਦਾ ਹੈ।
ਇਹ ਬਹੁਤ ਜ਼ਰੂਰੀ ਜਾਣਕਾਰੀ ਹੈ।
ਇਹਦੇ ਤੋਂ ਇਲਾਵਾ ਆਪਣੇ ਮਸਾਲੇਦਾਨੀ 'ਚ ਵੀ ਕੁਝ ਖਜ਼ਾਨੇ ਲੁਕੇ ਹੋਏ ਨੇ, ਜਿਵੇਂ ਦਾਲਚੀਨੀ ਤੇ ਅਲਸੀ ਦੇ ਬੀਜਾਂ ਦੀ ਵੀ ਬਹੁਤ ਚਰਚਾ ਹੈ।
ਹਾਂ, ਦਾਲਚੀਨੀ ਇਨਸੂਲਿਨ ਹਾਰਮੋਨ ਨੂੰ ਕੰਟਰੋਲ ਕਰਦੀ, ਜਿਸ ਨਾਲ ਖਾਸ ਤੌਰ ਤੇ ਪੇਟ ਦੀ ਜ਼ਿੱਦੀ ਚਰਬੀ ਘਟਦੀ ਹੈ।
ਹੂੰ
ਤੇ ਅਲਸੀ ਦੇ ਬੀਜ ਓਮੇਗਾ ਤਿੰਨ ਫੈਟੀ ਐਸਿਡ ਤੇ ਫਾਈਬਰ ਦਾ ਖਜ਼ਾਨਾ ਨੇ। ਇਹਨੂੰ ਹਮੇਸ਼ਾ ਹਲਕਾ ਜਿਹਾ ਭੁੰਨ ਕੇ ਤੇ ਪੀਸ ਕੇ ਵਰਤਣਾ ਚਾਹੀਦਾ ਹੈ, ਨਹੀਂ ਤਾਂ ਇਹ ਸਰੀਰ 'ਚ ਪਚਦੇ ਨਹੀਂ।
ਅੱਛਾ।
ਇੱਕ ਚਮਚ ਦਹੀਂ ਜਾਂ ਸਲਾਦ ਤੇ ਪਾ ਕੇ ਖਾਓ। ਪਰ ਯਾਦ ਰਹੇ, ਇਹਦੀ ਤਾਸੀਰ ਗਰਮ ਹੁੰਦੀ, ਇਸ ਲਈ ਗਰਮੀਆਂ 'ਚ ਇਹਨੂੰ ਘੱਟ ਮਾਤਰਾ 'ਚ ਵਰਤਣਾ ਚਾਹੀਦਾ ਹੈ।
ਇੱਥੇ ਆ ਕੇ ਨਾ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ। ਗ੍ਰੀਨ ਟੀ। ਅੱਜਕੱਲ੍ਹ ਹਰ ਦੂਜਾ ਬੰਦਾ ਭਾਰ ਘਟਾਉਣ ਲਈ ਗ੍ਰੀਨ ਟੀ ਪੀ ਰਿਹਾ ਹੈ। ਪਰ ਸਰੋਤ ਇੱਕ ਹੈਰਾਨ ਕਰਨ ਵਾਲਾ ਦਾਅਵਾ ਕਰਦੇ ਨੇ ਕਿ ਨੱਬੇ ਫੀਸਦੀ ਲੋਕ ਇਹਨੂੰ ਗਲਤ ਤਰੀਕੇ ਨਾਲ ਬਣਾਉਂਦੇ ਨੇ।
ਇਹ ਬਿਲਕੁਲ ਸੱਚ ਹੈ। ਲੋਕ ਇਹਨੂੰ ਆਮ ਚਾਹ ਵਾਂਗ ਪਾਣੀ 'ਚ ਪਾ ਕੇ ਰਿੰਨ੍ਹਦੇ ਰਹਿੰਦੇ ਨੇ।
ਹਾਂ।
ਇਹਦੇ ਨਾਲ ਇਹਦੇ ਸਭ ਤੋਂ ਕੀਮਤੀ ਤੱਤ ਕੈਟੇਚਿਨ ਨਾਮ ਦੇ ਐਂਟੀਆਕਸੀਡੈਂਟ ਨਸ਼ਟ ਹੋ ਜਾਂਦੇ ਨੇ ਤੇ ਚਾਹ ਦਾ ਸਵਾਦ ਕੌੜਾ ਹੋ ਜਾਂਦਾ।
ਕਮਾਲ ਹੈ। ਮਤਲਬ ਮੈਂ ਅੱਜ ਤੱਕ ਗ੍ਰੀਨ ਟੀ ਗਲਤ ਤਰੀਕੇ ਨਾਲ ਬਣਾ ਰਹੀ ਸੀ ਤੇ ਉਹਦੇ ਸਾਰੇ ਫਾਇਦੇ ਖਤਮ ਕਰ ਰਹੀ ਸੀ। ਤਾਂ ਫਿਰ ਸਹੀ ਤਰੀਕਾ ਕੀ ਹੈ?
ਸਹੀ ਤਰੀਕਾ ਬਹੁਤ ਸੌਖਾ ਹੈ। ਪਾਣੀ ਨੂੰ ਚੰਗੀ ਤਰ੍ਹਾਂ ਉਬਾਲੋ, ਫਿਰ ਗੈਸ ਬੰਦ ਕਰ ਦਿਓ।
ਓਕੇ।
ਪਾਣੀ ਨੂੰ ਸਿਰਫ ਤੀਹ ਸੈਕਿੰਡ ਤੋਂ ਇੱਕ ਮਿੰਟ ਲਈ ਥੋੜਾ ਠੰਡਾ ਹੋਣ ਦਿਓ। ਹੁਣ ਇਸ ਪਾਣੀ 'ਚ ਗ੍ਰੀਨ ਟੀ ਬੈਗ ਜਾਂ ਪੱਤੀਆਂ ਪਾਓ ਤੇ ਬਰਤਨ ਨੂੰ ਦੋ ਤਿੰਨ ਮਿੰਟ ਲਈ ਢੱਕ ਦਿਓ। ਬਸ।
ਬਸ ਇੰਨਾ ਹੀ?
ਹਾਂ, ਇਸ ਤਰ੍ਹਾਂ ਤੁਹਾਨੂੰ ਇਹਦਾ ਪੂਰਾ ਫਾਇਦਾ ਤੇ ਸਹੀ ਸਵਾਦ ਮਿਲੇਗਾ।
ਇਹ ਛੋਟੀ ਜਿਹੀ ਜਾਣਕਾਰੀ ਹੀ ਸਭ ਕੁਝ ਬਦਲ ਸਕਦੀ ਹੈ। ਖੈਰ, ਖਾਣ ਪੀਣ ਨਾਲ ਜੁੜਿਆ ਇੱਕ ਆਖਰੀ ਸਵਾਲ ਕਿ ਰਾਤ ਨੂੰ ਚਾਵਲ ਖਾਣਾ ਸੱਚਮੁੱਚ ਮੋਟਾਪਾ ਵਧਾਉਂਦਾ ਹੈ? ਇਹ ਤਾਂ ਸਦੀਆਂ ਤੋਂ ਚੱਲ ਰਿਹਾ ਵਿਵਾਦ ਹੈ।
ਸਰੋਤ ਇਸ ਭੁਲੇਖੇ ਨੂੰ ਤੋੜਦੇ ਨੇ। ਚਾਵਲ ਖੁਦ ਦੁਸ਼ਮਣ ਨਹੀਂ ਹਨ, ਆਪਣੀਆਂ ਆਦਤਾਂ ਹਨ।
ਮਤਲਬ?
ਜੇ ਤੁਸੀਂ ਦਿਨ ਭਰ ਬੈਠੇ ਰਹੇ ਹੋ ਤੇ ਰਾਤ ਨੂੰ ਇੱਕ ਵੱਡੀ ਪਲੇਟ ਭਰ ਕੇ ਚਿੱਟੇ ਚਾਵਲ ਖਾ ਕੇ ਸੌਂ ਜਾਂਦੇ ਹੋ, ਤਾਂ ਹਾਂ, ਉਹ ਚਰਬੀ ਬਣਨਗੇ।
ਹੂੰ
ਪਰ ਜੇ ਤੁਸੀਂ ਬਰਾਊਨ ਰਾਈਸ ਦੀ ਚੋਣ ਕਰਦੇ ਹੋ, ਮਾਤਰਾ ਘੱਟ ਰੱਖਦੇ ਹੋ, ਨਾਲ ਢੇਰ ਸਾਰੀਆਂ ਸਬਜ਼ੀਆਂ ਮਿਲਾਉਂਦੇ ਹੋ ਤੇ ਸਭ ਤੋਂ ਜ਼ਰੂਰੀ, ਖਾਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਦੀ ਸੈਰ ਕਰਦੇ ਹੋ, ਤਾਂ ਉਹੀ ਚਾਵਲ ਤੁਹਾਨੂੰ ਨੁਕਸਾਨ ਨਹੀਂ ਪਹੁੰਚਾਉਣਗੇ।
ਕੀ?
ਮਸਲਾ ਚਾਵਲਾਂ ਦਾ ਨਹੀਂ, ਮਾਤਰਾ ਤੇ ਉਸ ਤੋਂ ਬਾਅਦ ਦੀ ਹਰਕਤ ਦਾ ਹੈ।
ਤਾਂ ਕੁੱਲ ਮਿਲਾ ਕੇ ਸਿਰਫ ਕੀ ਖਾਣਾ ਹੈ ਨਹੀਂ, ਸਗੋਂ ਕਿਵੇਂ, ਕਦੋਂ ਅਤੇ ਕਿੰਨਾ ਖਾਣਾ ਹੈ, ਇਹ ਸਾਰਾ ਵਿਗਿਆਨ ਹੈ। ਠੀਕ ਹੈ, ਖੁਰਾਕ ਤੇ ਤਾਂ ਅਸੀਂ ਕਾਫੀ ਗੱਲ ਕਰ ਲਈ, ਪਰ ਸਰੋਤਾਂ 'ਚ ਨਾ ਇੱਕ ਬਹੁਤ ਮਹੱਤਵਪੂਰਨ ਅੰਕੜਾ ਵਾਰ-ਵਾਰ ਆਉਂਦਾ ਹੈ।
ਕਿਹੜਾ?
ਭਾਰ ਘਟਾਉਣ 'ਚ ਸੱਤਰ ਪਰਸੈਂਟ ਖੁਰਾਕ ਤੇ ਤੀਹ ਪਰਸੈਂਟ ਕਸਰਤ ਦਾ ਯੋਗਦਾਨ ਹੁੰਦਾ। ਇਹਦਾ ਮਤਲਬ ਹੈ ਕਿ ਅਸੀਂ ਉਸ ਤੀਹ ਪਰਸੈਂਟ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਬਿਲਕੁਲ ਨਹੀਂ, ਪਰ ਉਸ ਤੀਹ ਪਰਸੈਂਟ ਦੀ ਸ਼ੁਰੂਆਤ ਜਿੰਮ ਤੋਂ ਵੀ ਪਹਿਲਾਂ ਇੱਕ ਬਹੁਤ ਹੀ ਸਧਾਰਨ ਆਦਤ ਨਾਲ ਹੁੰਦੀ ਹੈ, ਪਾਣੀ ਪੀਣ ਦਾ ਤਰੀਕਾ।
ਇੱਕ ਮਿੰਟ ਰੁਕੋ, ਪਾਣੀ ਪੀਣ ਦਾ ਤਰੀਕਾ ਇਹ ਭਾਰ ਘਟਾਉਣ ਨਾਲ ਕਿਵੇਂ ਜੁੜਿਆ ਹੋ ਸਕਦਾ?
ਹੈਗਾ।
ਇਹ ਗੱਲ ਥੋੜੀ ਅਜੀਬ ਲੱਗਦੀ ਹੈ। ਕੀ ਸਰੋਤ ਇਹਦੇ ਪਿੱਛੇ ਕੋਈ ਠੋਸ ਕਾਰਨ ਦੱਸਦੇ ਨੇ ਜਾਂ ਇਹ ਸਿਰਫ ਇੱਕ ਸੁਣੀ ਸੁਣਾਈ ਗੱਲ ਹੈ?
ਨਹੀਂ, ਇਹਦੇ ਪਿੱਛੇ ਆਯੁਰਵੇਦ ਤੇ ਕੁਝ ਹੱਦ ਤੱਕ ਵਿਗਿਆਨ ਵੀ ਹੈ। ਸਰੋਤ ਕਹਿੰਦੇ ਨੇ ਕਿ ਜਦੋਂ ਅਸੀਂ ਖੜੇ ਹੋ ਕੇ ਤੇਜ਼ੀ ਨਾਲ ਪਾਣੀ ਪੀਂਦੇ ਹਾਂ, ਤਾਂ ਪਾਣੀ ਸਿੱਧਾ ਢਿੱਡ 'ਚ ਜਾਂਦਾ ਤੇ ਸਰੀਰ ਇਹਨੂੰ ਸਹੀ ਤਰ੍ਹਾਂ ਜਜ਼ਬ ਨਹੀਂ ਕਰ ਪਾਉਂਦਾ।
ਹੂੰ
ਸਹੀ ਤਰੀਕਾ ਹੈ ਬੈਠ ਕੇ ਘੁੱਟ-ਘੁੱਟ ਕਰਕੇ ਪਾਣੀ ਪੀਣਾ।
ਅੱਛਾ, ਇਹਦੇ ਨਾਲ ਕੀ ਫਰਕ ਪੈਂਦਾ ਹੈ?
ਇਹਦਾ ਇੱਕ ਵੱਡਾ ਫਾਇਦਾ ਇਹ ਹੈ ਕਿ ਜਦੋਂ ਅਸੀਂ ਹੌਲੀ-ਹੌਲੀ ਪਾਣੀ ਪੀਂਦੇ ਹਾਂ, ਤਾਂ ਆਪਣੇ ਮੂੰਹ ਦੀ ਲਾਰ ਯਾਨੀ ਸਲਾਈਵਾ, ਜੋ ਕਿ ਐਲਕਲਾਈਨ ਹੁੰਦੀ ਹੈ, ਪਾਣੀ ਨਾਲ ਮਿਲ ਕੇ ਪੇਟ 'ਚ ਜਾਂਦੀ। ਇਹ ਪੇਟ ਦੇ ਐਸਿਡ ਨੂੰ ਸ਼ਾਂਤ ਕਰਦੀ, ਜਿਸ ਨਾਲ ਪਾਚਨ ਸੁਧਰਦਾ ਤੇ ਐਸਿਡਿਟੀ ਘੱਟ ਹੁੰਦੀ।
ਇਹ ਤਾਂ ਸੱਚਮੁੱਚ ਇੱਕ ਛੋਟੀ ਜਿਹੀ ਆਦਤ ਹੈ ਜਿਸ ਦਾ ਵੱਡਾ ਪ੍ਰਭਾਵ ਹੋ ਸਕਦਾ ਹੈ। ਠੀਕ ਹੈ, ਹੁਣ ਆਉਂਦੇ ਹਾਂ ਅਸਲੀ ਕਸਰਤ ਤੇ। ਹਰ ਕੋਈ ਜਿੰਮ ਨਹੀਂ ਜਾ ਸਕਦਾ, ਤਾਂ ਘਰ 'ਚ ਕੀ ਕੀਤਾ ਜਾ ਸਕਦਾ ਹੈ?
ਸਰੋਤ ਖਾਸ ਤੌਰ ਤੇ ਯੋਗਾ ਤੇ ਜ਼ੋਰ ਦਿੰਦੇ ਨੇ, ਕਿਉਂਕਿ ਇਹ ਸਿਰਫ ਸਰੀਰ ਤੇ ਹੀ ਨਹੀਂ, ਮਨ ਤੇ ਵੀ ਕੰਮ ਕਰਦਾ। ਪੇਟ ਦੀ ਚਰਬੀ ਲਈ ਤਿੰਨ ਆਸਨ ਰਾਮਬਾਣ ਦੱਸੇ ਗਏ ਨੇ।
ਕਿਹੜੇ-ਕਿਹੜੇ?
ਪਹਿਲਾ ਹੈ ਭੁਜੰਗਾਸਨ ਯਾਨੀ ਕੋਬਰਾ ਪੋਜ਼। ਦੂਜਾ ਹੈ ਨੌਕਾਸਨ, ਬੋਟ ਪੋਜ਼। ਇਹ ਥੋੜਾ ਔਖਾ ਹੈ, ਪਰ ਸਿੱਧਾ ਪੇਟ ਦੇ ਵਿਚਕਾਰਲੇ ਹਿੱਸੇ ਤੇ ਵਾਰ ਕਰਦਾ।
ਹਾਂ।
ਤੇ ਤੀਜਾ ਹੈ ਧਨੁਰਾਸਨ, ਬੋ ਪੋਜ਼, ਜੋ ਪੂਰੇ ਪਾਚਨ ਤੰਤਰ ਨੂੰ ਮਸਾਜ ਕਰਦਾ ਤੇ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ।
ਤੇ ਜਿਨ੍ਹਾਂ ਲਈ ਯੋਗਾ ਥੋੜਾ ਔਖਾ ਹੈ, ਉਹਨਾਂ ਲਈ ਕੋਈ ਸੌਖਾ ਹੱਲ?
ਉਹਨਾਂ ਲਈ ਇੱਕ ਪੰਦਰਾਂ ਮਿੰਟ ਦਾ no excuse home workout plan ਵੀ ਹੈ। ਜੰਪਿੰਗ ਜੈਕਸ, ਸਕੁਆਟਸ ਤੇ ਪਲੈਂਕ ਵਰਗੀਆਂ ਸਧਾਰਨ ਕਸਰਤਾਂ। ਮਕਸਦ ਘੰਟਿਆਂ ਬੱਧੀ ਪਸੀਨਾ ਬਹਾਉਣਾ ਨਹੀਂ, ਸਗੋਂ ਰੋਜ਼ਾਨਾ ਨਿਰੰਤਰਤਾ ਬਣਾਉਣਾ ਹੈ।
ਇੱਥੇ ਇੱਕ ਹੋਰ ਬਹੁਤ ਦਿਲਚਸਪ ਸੰਕਲਪ ਦਾ ਜ਼ਿਕਰ ਹੈ, ਨੀਟ, N E A T। ਇਹ ਕੀ ਚੀਜ਼ ਹੈ?
ਇਹ ਮੇਰੇ ਖਿਆਲ 'ਚ ਸਭ ਤੋਂ ਸ਼ਕਤੀਸ਼ਾਲੀ ਵਿਚਾਰਾਂ 'ਚੋਂ ਇੱਕ ਹੈ। ਨੀਟ ਦਾ ਮਤਲਬ ਹੈ ਨਾਨ ਐਕਸਰਸਾਈਜ਼ ਐਕਟੀਵਿਟੀ ਥਰਮੋਜੈਨੇਸਿਸ।
ਮਤਲਬ?
ਮਤਲਬ ਉਹ ਸਾਰੀਆਂ ਕੈਲੋਰੀਆਂ ਜੋ ਅਸੀਂ ਕਸਰਤ ਤੋਂ ਬਾਹਰ ਆਪਣੇ ਰੋਜ਼ਾਨਾ ਦੇ ਕੰਮਾਂ-ਕਾਰਾਂ 'ਚ ਬਾਲਦੇ ਹਾਂ।
ਜਿਵੇਂ ਕਿ?
ਜਿਵੇਂ ਫੋਨ ਤੇ ਗੱਲ ਕਰਦੇ ਹੋਏ ਤੁਰਨਾ, ਲਿਫਟ ਦੀ ਥਾਂ ਪੌੜੀਆਂ ਚੜ੍ਹਨਾ, ਘਰ ਦੀ ਸਫਾਈ ਕਰਨਾ ਜਾਂ ਬੱਸ ਸਟਾਪ ਤੇ ਖੜ੍ਹੇ ਹੋਣ ਦੀ ਬਜਾਏ ਹਲਕਾ-ਫੁਲਕਾ ਟਹਿਲਣਾ।
ਇਹ ਸੁਣਨ 'ਚ ਤਾਂ ਬਹੁਤ ਛੋਟੀਆਂ-ਛੋਟੀਆਂ ਗੱਲਾਂ ਲੱਗਦੀਆਂ ਨੇ। ਕੀ ਇਹਨਾਂ ਨਾਲ ਸੱਚਮੁੱਚ ਕੋਈ ਫਰਕ ਪੈਂਦਾ ਹੈ?
ਫਰਕ, ਜ਼ਮੀਨ ਅਸਮਾਨ ਦਾ ਫਰਕ ਪੈਂਦਾ ਹੈ। ਇੱਕ ਖੋਜ ਦਾ ਹਵਾਲਾ ਦਿੰਦੇ ਹੋਏ ਸਰੋਤ ਦੱਸਦੇ ਨੇ ਕਿ ਦੋ ਇੱਕੋ ਜਿਹੇ ਭਾਰ ਵਾਲੇ ਲੋਕਾਂ ਦੇ ਰੋਜ਼ਾਨਾ ਦੇ N E T 'ਚ ਦੋ ਹਜ਼ਾਰ ਕੈਲੋਰੀਆਂ ਤੱਕ ਦਾ ਫਰਕ ਹੋ ਸਕਦਾ।
ਕੀ ਕਹਿ ਰਹੇ ਹੋ? ਦੋ ਹਜ਼ਾਰ ਕੈਲੋਰੀਆਂ?
ਹਾਂ, ਸੋਚੋ, ਇੱਕ ਬੰਦਾ ਜੋ ਆਪਣੀ ਕੁਰਸੀ ਨਾਲ ਚਿਪਕਿਆ ਰਹਿੰਦਾ ਹੈ ਤੇ ਦੂਜਾ ਜੋ ਹਮੇਸ਼ਾ ਹਰਕਤ 'ਚ ਰਹਿੰਦਾ ਹੈ। ਦੂਜਾ ਬੰਦਾ ਬਿਨਾਂ ਜਿੰਮ ਗਏ ਹੀ ਰੋਜ਼ਾਨਾ ਸੈਂਕੜੇ ਵਾਧੂ ਕੈਲੋਰੀਆਂ ਬਾਲ ਰਿਹਾ।
ਵਾਹ!
ਇਹ ਛੋਟੀਆਂ ਆਦਤਾਂ ਸਾਲ ਦੇ ਅੰਤ 'ਚ ਕਈ ਕਿਲੋ ਭਾਰ ਦਾ ਫਰਕ ਪਾ ਦਿੰਦੀਆਂ ਨੇ।
ਦੋ ਹਜ਼ਾਰ ਕੈਲੋਰੀਆਂ, ਇਹ ਤਾਂ ਅਵਿਸ਼ਵਾਸਯੋਗ ਹੈ। ਮਤਲਬ ਸਰਗਰਮ ਰਹਿਣਾ ਸਿਰਫ ਇੱਕ ਘੰਟੇ ਦੀ ਕਸਰਤ ਨਹੀਂ, ਸਗੋਂ ਚੌਵੀ ਘੰਟਿਆਂ ਦੀ ਜੀਵਨ ਸ਼ੈਲੀ ਹੈ। ਅਸੀਂ ਦਿਨ ਦੀ ਸ਼ੁਰੂਆਤ ਖਾਣ-ਪੀਣ ਤੇ ਕਸਰਤ ਦੀ ਗੱਲ ਕਰ ਲਈ, ਪਰ ਕੀ ਰਾਤ ਨੂੰ ਸੌਂਦੇ ਹੋਏ ਵੀ ਚਰਬੀ ਘਟਾਉਣ ਦਾ ਕੰਮ ਜਾਰੀ ਰਹਿ ਸਕਦਾ ਹੈ? ਇਹ ਸੁਣਨ 'ਚ ਥੋੜਾ ਫਿਲਮੀ ਲੱਗਦਾ ਹੈ।
ਫਿਲਮੀ ਨਹੀਂ, ਵਿਗਿਆਨਿਕ ਹੈ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਆਪਣਾ ਸਰੀਰ ਚੌਵੀ ਘੰਟੇ ਕੰਮ ਕਰਦਾ ਹੈ।
ਹੂੰ।
ਅਸੀਂ ਸੌਂ ਜਾਂਦੇ ਹਾਂ, ਪਰ ਆਪਣਾ ਮੈਟਾਬੋਲਿਜ਼ਮ ਨਹੀਂ ਸੌਂਦਾ। ਅਸੀਂ ਕੁਝ ਆਦਤਾਂ ਨਾਲ ਉਸ ਨੂੰ ਰਾਤ ਨੂੰ ਵੀ ਹਲਕੀ ਰਫ਼ਤਾਰ ਤੇ ਚੱਲਦਾ ਰੱਖ ਸਕਦੇ ਹਾਂ।
ਅੱਛਾ।
ਸਰੋਤਾਂ 'ਚ ਇਹਦੇ ਲਈ ਤਿੰਨ ਮੁੱਖ ਨਿਯਮ ਦੱਸੇ ਗਏ ਨੇ।
ਉਹ ਕੀ ਹਨ? ਮੈਨੂੰ ਲੱਗਦਾ ਸਰੋਤਿਆਂ ਨੂੰ ਇਹ ਜਾਣਨ 'ਚ ਬਹੁਤ ਦਿਲਚਸਪੀ ਹੋਵੇਗੀ।
ਪਹਿਲਾਂ, ਸੌਣ ਤੋਂ ਲਗਭਗ ਅੱਧਾ ਘੰਟਾ ਪਹਿਲਾਂ ਕੋਈ ਗਰਮ ਪੀਣ ਵਾਲੀ ਚੀਜ਼ ਲੈਣਾ, ਜਿਵੇਂ ਇੱਕ ਕੱਪ ਹਲਦੀ ਵਾਲਾ ਦੁੱਧ ਬਿਨਾਂ ਚੀਨੀ ਦੇ ਜਾਂ ਅਦਰਕ ਤੇ ਦਾਲਚੀਨੀ ਨੂੰ ਪਾਣੀ 'ਚ ਉਬਾਲ ਕੇ ਬਣਾਈ ਚਾਹ।
ਇਹਦੇ ਨਾਲ ਕੀ ਹੁੰਦਾ ਹੈ?
ਇਹ ਪੀਣ ਵਾਲੇ ਪਦਾਰਥ ਸਰੀਰ ਦੇ ਤਾਪਮਾਨ ਨੂੰ ਥੋੜ੍ਹਾ ਵਧਾਉਂਦੇ ਨੇ ਤੇ ਮੈਟਾਬੋਲਿਜ਼ਮ ਨੂੰ ਰਾਤ ਭਰ ਹੌਲੀ-ਹੌਲੀ ਚੱਲਦਾ ਰੱਖਦੇ ਨੇ।
ਓਕੇ, ਤੇ ਦੂਜਾ?
ਦੂਜਾ, ਸੌਣ ਤੋਂ ਘੱਟੋ-ਘੱਟ ਇੱਕ ਘੰਟਾ ਪਹਿਲਾਂ ਹਰ ਤਰ੍ਹਾਂ ਦੀ ਸਕਰੀਨ, ਫੋਨ, ਟੀਵੀ, ਲੈਪਟਾਪ ਨੂੰ ਅਲਵਿਦਾ ਕਹਿਣਾ।
ਅਸੀਂ ਇਸ ਨੂੰ ਪਹਿਲਾਂ ਤਣਾਅ ਤੇ ਕੋਰਟੀਸੋਲ ਹਾਰਮੋਨ ਨਾਲ ਜੋੜਿਆ ਸੀ, ਇਹ ਦੁਬਾਰਾ ਆ ਗਿਆ?
ਬਿਲਕੁਲ, ਫੋਨ ਦੀ ਨੀਲੀ ਰੋਸ਼ਨੀ ਆਪਣੇ ਦਿਮਾਗ ਨੂੰ ਇਹ ਸਿਗਨਲ ਦਿੰਦੀ ਹੈ ਕਿ ਅਜੇ ਦਿਨ ਹੈ।
ਹੂੰ।
ਇਹਦੇ ਨਾਲ ਮੈਲਾਟੋਨਿਨ ਨਾਂ ਦਾ ਨੀਂਦ ਵਾਲਾ ਹਾਰਮੋਨ ਨਹੀਂ ਬਣਦਾ ਤੇ ਸਾਨੂੰ ਡੂੰਘੀ ਨੀਂਦ ਨਹੀਂ ਆਉਂਦੀ।
ਤੇ ਜਦੋਂ ਨੀਂਦ ਪੂਰੀ ਨਹੀਂ ਹੁੰਦੀ?
ਤਾਂ ਕੋਰਟੀਸੋਲ ਦਾ ਪੱਧਰ ਵੱਧਦਾ ਹੈ ਤੇ ਅਸੀਂ ਜਾਣਦੇ ਹਾਂ ਕਿ ਵਧਿਆ ਹੋਇਆ ਕੋਰਟੀਸੋਲ ਪੇਟ ਦੀ ਚਰਬੀ ਨੂੰ ਸੱਦਾ ਦਿੰਦਾ। ਇਸ ਲਈ ਚੰਗੀ ਨੀਂਦ ਸਿਰਫ ਆਰਾਮ ਲਈ ਨਹੀਂ, ਭਾਰ ਕੰਟਰੋਲ ਕਰਨ ਲਈ ਇੱਕ ਜ਼ਰੂਰੀ ਔਜ਼ਾਰ ਹੈ।
ਇਹ ਬਹੁਤ ਵੱਡਾ ਕਨੈਕਸ਼ਨ ਹੈ। ਤੇ ਤੀਜਾ ਨਿਯਮ ਕੀ ਹੈ?
ਤੀਜਾ ਨਿਯਮ ਇੱਕ ਬਹੁਤ ਹੀ ਖਾਸ ਯੋਗਾ ਆਸਨ ਹੈ, ਵਜਰਾਸਨ।
ਵਜਰਾਸਨ।
ਹਾਂ, ਸਰੋਤ ਦੱਸਦੇ ਨੇ ਕਿ ਇਹ ਦੁਨੀਆ ਦਾ ਇਕਲੌਤਾ ਆਸਨ ਹੈ ਜੋ ਖਾਣਾ ਖਾਣ ਤੋਂ ਤੁਰੰਤ ਬਾਅਦ ਕੀਤਾ ਜਾ ਸਕਦਾ ਹੈ, ਸਗੋਂ ਕਰਨਾ ਚਾਹੀਦਾ ਹੈ।
ਅੱਛਾ।
ਰਾਤ ਦੇ ਖਾਣੇ ਤੋਂ ਬਾਅਦ ਸਿਰਫ ਪੰਜ ਤੋਂ ਦਸ ਮਿੰਟ ਇਸ ਆਸਣ 'ਚ ਬੈਠਣ ਨਾਲ ਖੂਨ ਦਾ ਦੌਰਾ ਪੇਟ ਵੱਲ ਵੱਧ ਜਾਂਦਾ, ਜਿਸ ਨਾਲ ਭੋਜਨ ਬਹੁਤ ਜਲਦੀ ਤੇ ਚੰਗੀ ਤਰ੍ਹਾਂ ਹਜ਼ਮ ਹੁੰਦਾ।
ਤਾਂ ਇੱਕ ਗਰਮ ਡਰਿੰਕ, ਫੋਨ ਤੋਂ ਦੂਰੀ ਤੇ ਪੰਜ ਮਿੰਟ ਦਾ ਵਜਰਾਸਨ, ਇਹ ਤਿੰਨ ਛੋਟੀਆਂ ਜਿਹੀਆਂ ਆਦਤਾਂ ਰਾਤ ਨੂੰ ਵੀ ਆਪਣੇ ਸਰੀਰ ਨੂੰ ਫੈਟ ਬਰਨਿੰਗ ਮੋਡ 'ਚ ਰੱਖ ਸਕਦੀਆਂ ਨੇ। ਇਹ ਸੱਚਮੁੱਚ ਕਮਾਲ ਦੀ ਜਾਣਕਾਰੀ ਹੈ। ਤਾਂ ਅੱਜ ਦੀ ਇਸ ਪੂਰੀ ਗੱਲਬਾਤ ਨੂੰ ਜੇਕਰ ਸਮੇਟੀਏ ਤਾਂ ਸਾਰ ਇਹੀ ਨਿਕਲਦਾ ਹੈ ਕਿ ਮੋਟਾਪੇ ਤੋਂ ਛੁਟਕਾਰਾ ਪਾਉਣਾ ਕੋਈ ਸਜ਼ਾ ਜਾਂ ਜੰਗ ਨਹੀਂ, ਸਗੋਂ ਆਪਣੇ ਸਰੀਰ ਦੀ ਕੈਮਿਸਟਰੀ ਨੂੰ ਸਮਝ ਕੇ ਉਸ ਨਾਲ ਦੋਸਤੀ ਕਰਨ ਦਾ ਇੱਕ ਤਰੀਕਾ ਹੈ।
ਬਿਲਕੁਲ, ਤੇ ਇਸ ਦੋਸਤੀ ਸਭ ਤੋਂ ਜ਼ਰੂਰੀ ਚੀਜ਼ ਹੈ ਧੀਰਜ। ਸਰੋਤ ਸਪਸ਼ਟ ਕਹਿੰਦੇ ਨੇ ਕਿ ਜੇ ਮੋਟਾਪਾ ਸਾਲਾਂ 'ਚ ਆਇਆ ਹੈ ਤਾਂ ਇਹ ਹਫ਼ਤਿਆਂ 'ਚ ਨਹੀਂ ਜਾ ਸਕਦਾ।
ਹੂੰ।
ਜਲਦਬਾਜ਼ੀ 'ਚ ਭੁੱਖੇ ਰਹਿ ਕੇ ਜਾਂ ਅਜੀਬੋ-ਗਰੀਬ ਡਾਈਟ ਕਰਕੇ ਜੋ ਭਾਰ ਘਟਾਇਆ ਜਾਂਦਾ ਹੈ, ਉਹ ਦੁੱਗਣੀ ਤੇਜ਼ੀ ਨਾਲ ਵਾਪਸ ਆਉਂਦਾ। ਮਹੀਨੇ 'ਚ ਦੋ ਤਿੰਨ ਕਿਲੋ ਭਾਰ ਘਟਾਉਣਾ ਇੱਕ ਸਿਹਤਮੰਦ ਤੇ ਟਿਕਾਊ ਟੀਚਾ ਹੈ।
ਅਤੇ ਸਾਨੂੰ ਕੁਝ ਵੱਡੇ ਭੁਲੇਖਿਆਂ ਨੂੰ ਵੀ ਹੁਣ ਪਿੱਛੇ ਛੱਡ ਦੇਣਾ ਚਾਹੀਦਾ ਹੈ, ਜਿਵੇਂ ਕਿ ਭੁੱਖੇ ਰਹਿਣ ਨਾਲ ਭਾਰ ਘਟੇਗਾ। ਨਹੀਂ, ਇਹਦੇ ਨਾਲ ਤਾਂ ਮੈਟਾਬੋਲਿਜ਼ਮ ਹੋਰ ਹੌਲੀ ਹੋ ਜਾਂਦਾ।
ਹਾਂ।
ਜਾਂ ਇਹ ਕਿ ਸਾਰੇ ਫੈਟਸ ਯਾਨੀ ਚਿਕਨਾਈ ਬੁਰੇ ਹੁੰਦੇ ਹਨ।
ਇਹ ਬਹੁਤ ਵੱਡਾ ਭੁਲੇਖਾ ਹੈ। ਦੇਸੀ ਘਿਓ, ਨਾਰੀਅਲ ਤੇਲ, ਬਦਾਮ, ਅਖਰੋਟ 'ਚ ਮੌਜੂਦ ਚੰਗੇ ਫੈਟ ਆਪਣੇ ਦਿਮਾਗ ਤੇ ਹਾਰਮੋਨਸ ਲਈ ਬਹੁਤ ਜ਼ਰੂਰੀ ਨੇ।
ਸਹੀ।
ਸਾਨੂੰ ਸਿਰਫ ਬਾਹਰ ਦੇ ਤਲੇ ਹੋਏ ਖਾਣੇ ਯਾਨੀ ਟਰਾਂਸ ਫੈਟ ਤੋਂ ਬਚਣਾ ਹੈ। ਸਰੀਰ ਨੂੰ ਸਜ਼ਾ ਨਾ ਦਿਓ, ਉਸ ਨੂੰ ਪੋਸ਼ਣ ਦਿਓ।
ਸਾਡੇ ਸਰੋਤਾਂ ਚੋਂ ਇੱਕ ਬਹੁਤ ਹੀ ਖੂਬਸੂਰਤ ਵਾਕ ਹੈ, ਤੁਹਾਡਾ ਸਰੀਰ ਤੁਹਾਡਾ ਸਭ ਤੋਂ ਪਹਿਲਾ ਅਤੇ ਆਖਰੀ ਘਰ ਹੈ। ਇਸ ਨੂੰ ਮੰਦਿਰ ਵਾਂਗ ਸਾਫ਼ ਅਤੇ ਤੰਦਰੁਸਤ ਰੱਖਣਾ ਤੁਹਾਡੀ ਜ਼ਿੰਮੇਵਾਰੀ ਹੈ।
ਇਹ ਸਾਰੀ ਪ੍ਰਕਿਰਿਆ ਆਪਣੇ ਸਰੀਰ ਨੂੰ ਸਨਮਾਨ ਦੇਣ ਬਾਰੇ ਹੈ, ਨਫ਼ਰਤ ਕਰਨ ਬਾਰੇ ਨਹੀਂ।
ਬਿਲਕੁਲ।
ਤਾਂ ਅਸੀਂ ਇਸ ਗੱਲਬਾਤ ਨੂੰ ਇੱਕ ਆਖਰੀ ਸੋਚ ਤੇ ਛੱਡਦੇ ਹਾਂ। ਸਰੋਤਾਂ 'ਚ ਇੱਕ ਬਹੁਤ ਵਧੀਆ ਸੁਝਾਅ ਹੈ ਕਿ ਸਭ ਕੁਝ ਇੱਕੋ ਦਿਨ ਬਦਲਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਤੁਸੀਂ ਥੱਕ ਕੇ ਹਾਰ ਜਾਓਗੇ।
ਹੂੰ ਬਿਲਕੁਲ।
ਇਸ ਦੀ ਬਜਾਏ ਅੱਜ ਜੋ ਕੁਝ ਵੀ ਸੁਣਿਆ ਹੈ, ਉਸ 'ਚੋਂ ਸਿਰਫ ਇੱਕ ਚੀਜ਼ ਚੁਣੋ। ਉਹ ਕਿਹੜੀ ਇੱਕ ਛੋਟੀ ਜਿਹੀ ਆਦਤ ਹੈ ਜਿਸ ਨੂੰ ਕੱਲ੍ਹ ਸਵੇਰ ਤੋਂ ਸ਼ੁਰੂ ਕੀਤਾ ਜਾ ਸਕਦਾ ਹੈ?
ਹੂੰ
ਹੋ ਸਕਦਾ ਉਹ ਸਿਰਫ ਬੈਠ ਕੇ ਪਾਣੀ ਪੀਣਾ ਹੋਵੇ, ਜਾਂ ਸਵੇਰੇ ਨਿੰਬੂ ਪਾਣੀ ਪੀਣਾ, ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਮਿੰਟ ਵਜਰਾਸਨ ਕਰਨਾ। ਸ਼ੁਰੂਆਤ ਹਮੇਸ਼ਾ ਇੱਕ ਕਦਮ ਨਾਲ ਹੁੰਦੀ।